ਹੁਣ ਤਾਂ ਉਹਦੀ ਗੱਲ ਬਣੂ, ਗੁਰਮੱਤ ਕੀ ਹੈ ਇਹ ਸਵਾਲ ਦਾ ਜਵਾਬ ਜਿਹੜਾ ਦਊਗਾ। ਇਹ ਸਵਾਲ ਦੇ ਜਵਾਬ ਦੀ ਲੋੜ ਹੈ, ਲੋੜ ਬਹੁਤ ਦੇਰ ਤੋਂ ਇਹਦੀ ਲੋੜ ਹੈ, ਕੋਈ ਜਵਾਬ ਦਿੰਦਾ ਨਹੀਂ। ਗੋਲਕ ਤੇ ਨਿਗਾਹ ਸਾਰਿਆਂ ਦੀ ਵੀ ਗੋਲਕ ਮੇਰੇ ਕੋਲ ਆ ਜਾਏ, ਗੋਲਕ ਤਾਂ ਜਿਹਨੂੰ ਸੰਗਤ ਦਊਗੀ ਉਹਦੇ ਕੋਲ ਜਾਊਗੀ, ਇਹ ਤਾਂ ਸੰਗਤ ਦੀ ਚੀਜ਼ ਹੈ। ਵੋਟਾਂ ਤੁਹਾਡੀਆਂ ਪਾਈਆਂ ਮੰਨੀਆਂ ਹੋਈਆਂ ਨੇ, ਪੈ ਜਾਣਗੀਆਂ, ਪਤਾ ਲੱਗ ਜੂ ਕਿਹਦੇ ਕੋਲ ਹੈ। ਹਾਂ, ਉਹ ਗੋਲਕ ਵਾਲੇ ਜਿਨ੍ਹਾਂ ਦੇ ਕੋਲ ਹੈ ਉਹਨਾਂ ਨੂੰ ਇਹ ਕਹਾਂਗੇ ਅਸੀਂ ਜ਼ਰੂਰ ਵੀ ਭਾਈ ਗੁਰਮਤਿ ਅਨੁਸਾਰ ਖਰਚ ਕਰੋ। ਜੇ ਹੁਣ ਤਾਈਂ ਤੁਹਾਨੂੰ ਨੀਂਦ ਆਈ ਰਹੀ ਹੈ, ਗਾਹਾਂ ਨੂੰ ਸੁੱਤੇ ਨਾ ਪਓ। ਰਾਇ ਤਾਂ ਦੇਵਾਂਗੇ ਅਸੀਂ ਉਹਨਾਂ ਨੂੰ, ਜ਼ਬਰਦਸਤੀ ਤਾਂ ਹੋ ਨਹੀਂ ਸਕਦੀ ਜਾਂ ਤੁਸੀਂ ਕਾਨੂੰਨ ਇਹੋ ਜਿਹਾ ਬਣਾਇਆ। ਸੰਗਤ ਦੀ ਚੀਜ਼ ਹੈ, ਸੰਗਤ ਪ੍ਰੈਸ਼ਰ ਪਾਵੇ, ਸੰਗਤ ਤੇ ਪ੍ਰੈਸ਼ਰ ਪਾ ਸਕਦੀ ਹੈ ਨਾ। ਦੱਸਣ ਵਾਲਾ ਤਾਂ ਦੱਸ। ਗੁਰੂ ਨਾਨਕ ਨੇ ਕਿਹੜਾ ਕਹਾ ਜ਼ਬਰਦਸਤੀ ਮੰਦਰਾਂ ਨੂੰ ਮੋੜਤਾ, ਮੰਦਰ ਨਾ ਮੰਨੇ ਉਹਨਾਂ ਨੇ ਨਵੇਂ ਮੰਦਰ ਬਣਾ ਲਏ, ਗੁਰਦੁਆਰੇ ਬਣਾ ਲਏ। ਨਵੇਂ ਤਾਂ ਨਹੀਂ ਹੁਣ ਬਣਨੇ ਰਹਿਣਗੇ ਤਾਂ ਹੀ ਸੁਧਾਰ ਜ਼ਰੂਰ ਆਊਗਾ, ਸੁਧਾਰ ਆ ਜਾਊਗਾ, ਐਸੀ ਗੱਲ ਕੋਈ ਨਹੀਂ। ਕੋਈ ਸਿੱਖ ਨਹੀਂ ਚਾਹੁੰਦਾ ਅੰਦਰੋਂ ਵੀ ਸੁਧਾਰ ਨਾ ਆਵੇ, ਸੰਗਤ ਨਹੀਂ ਚਾਹੂਗੀ ਕਦੇ ਸੁਧਾਰ ਨਾ ਆਵੇ। ਪਤਾ ਨਹੀਂ ਸੀ, ਜਿਹੜੀ ਗੱਲ ਦਾ ਪਤਾ ਨਹੀਂ, ਪਤਾ ਲੱਗ ਜੂ, ਸੁਧਾਰ ਵੀ ਆ ਜਾਊਗਾ। ਪਰ ਆਹ ਤਾਂ ਕੋਈ ਤਰੀਕਾ ਨਹੀਂ ਨਾ, ਐਵੇਂ ਇੱਕ ਦੂਜੇ ਦੇ ਚਿੱਕੜ ਉਛਾਲੀ ਜਾਣਾ, ਇਹ ਕੋਈ ਤਰੀਕਾ?
ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨ ਘਾਟ ਹੈ।
ਜਿਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਇੱਕੋ ਜੋਤ ਹੈ ਸਾਰੇ, ਇੱਕ ਤੇ ਘੱਟ ਕਿਸੇ ਚ ਨਹੀਂ ਹੈ। ਜਿਹੜਾ ਏਕ ਹੈ ਨਾ, ਉਹ ਸਾਰਿਆਂ 'ਚ ਏਕ ਹੈ। ਪਤਾ ਨਾ ਸੁੱਤਾ ਕਿੰਨਾ ਪਿਆ, ਜਾਗਦਾ ਕਿੰਨਾ, ਉਹ ਹਨੇਰਾ ਕਿੰਨਾ, ਚਾਨਣ ਕਿੰਨਾ, ਜਿੰਨਾ ਸੁੱਤਾ ਪਿਆ ਨਾ ਜਾਗਦਾ ਨਹੀਂ ਆਇਆ, ਉਹਨਾਂ ਵੀ ਸੁਪਨਾ ਹੀ ਹੈ। ਜਿਹੜਾ ਜਾਗਦਾ ਕਹਿਣਾ ਨਾ, ਉਹ ਜਾਗਦਾ ਨਹੀਂ ਹੈ, ਉਹ ਵੀ ਨਾ ਜਾਗਦਾ ਨਾ ਸੁੱਤਾ, ਸੁਪਨਾ। ਕਿਸੇ ਦਾ ਸੁਪਨਾ ਗਾੜ੍ਹਾ ਹੈ, ਕਿਸੇ ਦਾ ਸੁਪਨਾ ਸੂਖਮ ਹੈ। ਗਾੜ੍ਹੇ ਜਿਹੜੀ ਨੀਂਦ ਵਿੱਚ ਸੁੱਤੇ ਨੇ, ਗਾੜ੍ਹੀ ਦੇ ਵਿੱਚ ਸੁੱਤੇ ਨੇ ਨਾ, ਉਹਨਾਂ ਨੂੰ ਗਿਆਨ ਘੱਟ ਹੈ, ਭਰਮ ਜ਼ਿਆਦਾ ਹੈ। ਜਿਨ੍ਹਾਂ ਨੂੰ ਨੀਂਦ ਹਲਕੀ ਹੈ ਨਾ, ਜਾਗੂ ਵਿੱਚੋਂ ਵਾਲੀ ਨੀਂਦ ਹੈ, ਉਹ ਜਾਗ ਪੈਣਗੇ। ਨੀਂਦ ਵੀ ਤਾਂ ਹੁੰਦੀ ਹੈ, ਸਿਆਣੇ ਬੰਦੇ ਦੀ ਅੱਖ ਫਟ ਖੁੱਲ ਜਾਂਦੀ ਹੈ, ਬੜੀ ਬੜਕਣਾ ਕਈਆਂ ਨੂੰ ਥੱਲ ਬਥੱਲ ਕਰੀਏ ਤਾਂ ਨਹੀਂ ਪਤਾ ਹੁੰਦਾ। ਉਹ ਸਿਆਣਾ ਵੀ ਹੋ ਸਕਦਾ, ਨਿਆਣਾ ਵੀ ਹੋ ਸਕਦਾ। ਕਈ ਨਿਆਣਿਆਂ ਦੀ ਵੀ ਅੱਖ ਛੇਤੀ ਖੁੱਲ ਜਾਂਦੀ ਹੈ। ਹੁਣ ਜਿਹੜੇ ਮਦ ਹੋਸ਼ ਪਏ ਨੇ, ਜਿਵੇਂ ਕੋਈ ਦਾਰੂ ਪੀ ਕੇ ਪਿਆ ਹੁੰਦਾ, ਉਹਨੂੰ ਕੌਣ ਜਗਾਊਗਾ? ਹੁਣ ਨਸ਼ੇ 'ਚ ਪਏ ਨੇ ਜਿਹੜੇ ਮਾਇਆ ਦੇ 'ਚ, ਹੰਕਾਰ ਦੇ 'ਚ, ਉਹਨਾਂ ਨੂੰ ਕੌਣ ਜਗਾਵੇ? ਇਹ ਦੁਰਮਤ ਦੇ ਨਸ਼ੇ ਜਿਹੜੇ ਪਏ ਨੇ, ਦੁਰਮਤ ਦੇ ਨਸ਼ੇ 'ਚ ਸੁੱਤੇ, ਉਹਨਾਂ ਦਾ ਜਾਗਣਾ ਔਖਾ ਹੈ। ਜਿਨ੍ਹਾਂ ਦੇ ਅੰਦਰ ਥੋੜਾ ਜਿਹਾ ਗੁਰਮਤ ਦਾ ਚਲਿਆ ਗਿਆ ਨਾ, ਅਲਪ ਆਹਾਰ ਸੁਲਪ ਸੀ ਨਿੰਦਰਾ, ਜਿਹਦੇ ਅੰਦਰ ਥੋੜਾ ਜਿਹਾ ਵੀ ਗਿਆਨ ਚਲਿਆ ਗਿਆ ਨਾ, ਆਹ ਗੱਲ ਕੰਨਾਂ 'ਚ ਹੀ ਚਲੀ ਗਈ, ਉਹਨਾਂ ਦੀ ਨਿੰਦਰਾ ਸੁਲਪ ਹੋ ਜੂਗੀ, ਜਾਗੋ ਵਿੱਚੋਂ ਹੋ ਜਾਣਗੇ। ਅਲਪ ਆਹਾਰ ਥੋੜਾ ਜਿਹਾ ਖਾ ਲੈਣਗੇ ਜਿਹੜੇ ਗੁਰਮਤਿ ਦਾ ਭੋਜਨ ਗਿਆਨ। ਅਲਪ ਆਹਾਰ ਸੁਲਪ ਸੀ ਨਿੰਦਰਾ, ਨਿੰਦਰਾ ਐਸੀ ਹੋ ਜੂ ਜਾਗੋ ਵਿੱਚੋਂ ਵਾਲੀ ਹੋ ਜੂ। ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਵਾਹਿਵੋ ਹੋਏ ਵੋ ਤ੍ਰੈ ਗੁਣ ਅਤੀਤ, ਤਿੰਨ ਗੁਣ ਤੇ ਅਤੀਤ ਹੋ ਜਾਣਗੇ। ਦਸਮ ਪਾਤਸ਼ਾਹ ਦਾ ਸ਼ਬਦ ਹੈ, ਸ਼ਬਦ ਹਜ਼ਾਰੇ। ਜਾਣਦਾ ਦਿਓ ਅੰਦਰ, ਕਬੀਰ ਨੇ ਕਹਿੰਦਾ ਸੋ ਰਹਿਮਤ ਦੇ ਪਵਨ ਚ ਘੋਰਿਆ, ਆਕਾਸ਼ੇ ਫਰਫਰਿਆ, ਸਹਿਜ ਸੁਨ ਇੱਕ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ, ਕਹਿ ਕਬੀਰ ਮੈਂ ਤਾ ਕਾ ਸੇਵਕ ਜਿਨੇ ਬਿਰਵਾ ਦੇਖਿਆ। ਉਹ ਤੋਂ ਜੰਮਦਾ ਇੱਕ ਹੋ ਕੇ, ਸਹਿਜ ਸੁਨ ਇੱਕ ਬਿਰਵਾ, ਇੱਕ ਬੂਟਾ ਪੈਦਾ ਹੋਇਆ। ਪੈਦਾ ਹੋਇਆ ਤਾਂ ਕਬੀਰ ਨੇ ਕਹਿਤਾ ਤਾ, ਪਰ ਨਾਨਕ ਕਹਿੰਦਾ ਇੱਕ ਹੋਏ ਤਾਂ ਉਗਵੇ, ਇੱਕ ਹੋਵੇ ਤਾਂ ਹੀ ਜੰਮੇ। ਕਿਸੇ ਨੇ ਪੁੱਛਿਆ ਉਹ ਜੀ ਕਿਵੇਂ ਆ ਕਬੀਰ ਕੀ ਕਹਿੰਦਾ, ਕਿਉਂ ਨਹੀਂ ਜੰਮਦਾ, ਕਿਵੇਂ ਜੰਮਦਾ? ਉਹਨਾਂ ਨੇ ਜਵਾਬ ਦਿੱਤਾ ਇੱਕ ਹੋਏ ਤਾਂ ਉਗਵੇ, ਚਿੱਤ ਮਨ ਇੱਕ ਹੋਵੇ ਉੱਗੇ ਆਉਂਦਾ, ਉੱਗਦਾ ਜ਼ਿਆਦਾ ਜਾਂ ਇੱਕ ਹੁੰਦਾ, ਇੱਕ ਹੋਏ ਤਾਂ ਉਗਵੇ, ਰੁੱਤੀ ਹੋ ਰੁੱਤ ਹੋਏ, ਫਿਰ ਰੁੱਤ ਹੋਵੇ, ਨਾਮ ਦੀ ਵਰਖਾ ਹੁੰਦੀ ਹੋਵੇ ਮਾੜੀ ਮੋਟੀ, ਥੋੜਾ ਬਹੁਤਾ ਤਾਂ ਚਾਰ ਕਣੀਆਂ ਪਈਆਂ ਹੀ ਹੋਣ ਜੀ। ਜੇ ਧਰਤੀ ਗਿੱਲੀ ਹੋ ਜਾ, ਬੀਜ ਪਿਆ ਸਾਰੇ ਜੰਮੇ ਹੁੰਦਾ ਧਰਤੀ 'ਚ।
ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ।
ਕਾਟ ਬਾੜ ਕਿਸੇ 'ਚ ਨਹੀਂ ਹੈ, ਨਾ ਕਾਟ ਹੈ ਨਾ ਬਾੜ ਹੈ, ਨਾ ਬਾੜ ਕਾਟ, ਬਾੜ ਕਾਟ ਹੁੰਦਾ ਵੀ ਨਹੀਂ ਹੁੰਦਾ। ਪਰ ਸੁੱਤਾ ਪਿਆ ਕਿੰਨਾ, ਜਾਗਦਾ ਕਿੰਨਾ, ਇਹ ਫਰਕ ਹੈ ਸਾਰਿਆਂ 'ਚ ਪੂਰਾ ਹੋਇਆ। ਕਿਸੇ ਨਾਲ ਕੋਈ ਦਰਾਇਤ ਨਹੀਂ ਕੀਤੀ ਹੋਈ, ਘੱਟ ਵੱਧ ਦਿੱਤਾ ਹੋਇਆ। ਕਿਸੇ ਕੋ ਗਿਆਨ ਤਾਂ ਜ਼ਿਆਦਾ, ਕਿਸੇ ਕੋ ਗਿਆਨ ਜ਼ਿਆਦਾ। ਨਾ ਲੈਂਦੇ ਗਿਆਨ ਤਾਂ ਉਹ ਅਗਿਆਨ ਤਾਂ ਹੁਣ ਕਮਾਈ ਜਾਂਦੇ ਨੇ, ਭਰਮ ਹੁਣ ਨਹੀਂ ਵਧਾਈ ਜਾਂਦੇ। ਮਾਲਾ ਫੇਰਨ ਵਾਲੇ ਭਰਮੇ ਵਧਾਉਂਦੇ ਨੇ, ਨਾ ਵਧਾਉਣ ਆਪਣਾ, ਘਟਾ ਲੈਣ, ਗਿਆਨ ਲੈ ਲੈਣ ਗੁਰਬਾਣੀ ਦਾ, ਸ਼ਬਦ ਵਿਚਾਰ ਚ ਲੱਗ ਜਾਣ, ਭਰਮ ਘਟ ਜੂਗਾ। ਸਮਾਧੀ ਕਰਕੇ ਲੰਗਰ ਚਲਾ ਕੇ ਭਰਮੇ ਵਧਾਉਂਦੇ ਨੇ।
ਭਰਮੇ ਵਧਾਉਂਦੇ ਨੇ, ਗਿਆਨ ਨਹੀਂ ਹੈ। ਕਾਰ ਸੇਵਾ ਵਾਲਿਆਂ ਦੇ ਭਰਮੇ ਵਾਧਾ, ਗਿਆਨ ਹੈ ਨਹੀਂ। ਜੇ ਗਿਆਨ ਹੁੰਦਾ ਛੱਡ ਦਿੰਦੇ ਕੰਮ ਇਹ, ਹੋਰ ਕੰਮ ਲੱਗ ਜਾਂਦੇ। ਫਿਰ ਗੁਰਬਾਣੀ ਪੜ੍ਹਾਉਂਦੇ, ਆਪ ਪੜ੍ਹਦੇ ਪੜ੍ਹਾਉਂਦੇ। ਉਹ ਸੇਵਾ ਤਾਂ ਐਸੀ ਗੁਰ ਸੇਵਾ, ਗੁਰ ਸੇਵਾ ਗੁਰ ਸ਼ਬਦ ਵਿਚਾਰ ਹੈ। ਕਾਰ ਸੇਵਾ ਪਤਾ ਨਹੀਂ ਕਿੱਥੋਂ ਕੱਢ ਲਈ ਇਹਨਾਂ ਨੇ, ਕਿੱਥੋਂ ਕੱਢ ਲਈ। ਬੇਕਾਰ ਸੇਵਾ ਨੂੰ ਕਾਰ ਸੇਵਾ ਕਹਿਣ ਲੱਗੇ। ਵਿੱਚ ਵੜ ਕੇ ਦੇਖੋ ਇਹਨਾਂ ਦੇ ਕੀ ਹੈ, ਚੇਲੇ ਕੀ ਕਰਦੇ ਨੇ ਇਹਨਾਂ ਦੇ, ਈਰਖਾ ਕਿੰਨੀ ਹੈ ਇਹਨਾਂ ਦੇ ਵਿੱਚ। ਉਹਨਾਂ ਮਾਇਆ ਆਉਂਦੀ ਹੈ ਕਿੱਥੇ ਕਿੱਥੇ ਕਿਵੇਂ ਲੱਗਦੀ ਹੈ, ਕਿੱਧਰ ਨੂੰ ਜਾਂਦੀ ਹੈ, ਵਿੱਚ ਵੜੇ ਤੇ ਪਤਾ ਲੱਗਦਾ।
ਨਾ ਹਾਨ ਹੈ ਨਾ ਬਾਣ ਹੈ, ਸਮਾਨ ਰੂਪ ਜਾਨੀਐ।
ਨਾ ਹਾਣ ਹੈ ਨਾ ਬਾਣ ਹੈ, ਸਮਾਨ ਰੂਪ ਜਾਨੀਏ। ਹਾਨੀ ਕਿਸੇ ਦੇ ਵਿੱਚ ਨਹੀਂ ਹੈ, ਹਾਣ ਹੈ, ਹਾਨੀ ਨਹੀਂ ਹੋ ਰਹੀ ਕੁਛ ਕਿਸੇ ਦੀ ਕੁਛ ਵੀ।
ਨਾ ਬਾਣ ਹੈ।
ਨਾ ਬਾਣ ਹੈ, ਸਮਾਨ ਰੂਪ ਜਾਨੀਏ। ਕਿਸੇ ਵਿੱਚ ਕੋਈ ਘਾਟੇ ਵਾਧੇ ਵਾਲੀ ਗੱਲ ਨਹੀਂ ਪਾਈ ਹੋਈ, ਇੱਕੋ ਜਿਹਾ ਸਾਰਿਆਂ, ਜੋਤ ਇੱਕੋ ਜਿਹੀ ਹੈ। ਕਿਸੇ ਨੇ ਆਪਣੀ ਬੁੱਧੀ ਨਾਸ ਕਰ ਲਈ, ਕਿਸੇ ਨੇ ਆਪਣੀ ਬੁੱਧੀ ਪ੍ਰਕਾਸ਼ ਕਰ ਲਈ। ਇੱਕੋ ਜਿਹਾ ਦੇ ਕੇ ਭੇਜੀ ਸੀ ਪੂੰਜੀ ਸਾਰਿਆਂ ਨੂੰ, ਇੱਕੋ ਜਿਹੀ ਪੂੰਜੀ ਲੈ ਕੇ ਆਏ, ਪੈਦਾ ਹੋਏ ਸੀ ਸਾਰੇ। ਜਦ ਸਾਰੇ ਆਏ ਨੇ ਨਾ ਗਰਭ ਜੋਨ ਚ, ਇੱਥੇ ਰਾਮ ਗਰਭ ਚ, ਜਦ ਅੱਬਲ ਅੱਲੋ ਨੂਰ ਜਦੋਂ ਪਾਇਆ, ਸਾਰਾ ਨੂਰ ਇੱਕੋ ਜਿਹਾ ਸੀ, ਸਾਰਾ ਨੂਰ ਹੀ ਹੈ ਨਾ। ਫਿਰ ਨੂਰ ਤਾਂ ਸਭ ਇੱਕੋ ਜਿਹਾ ਸੀ ਭਾਈ, ਘੱਟ ਵੱਧ ਕਿਉਂ ਗਿਆ? ਅੱਜ ਘੱਟ ਵੱਧ ਕਿਉਂ ਲੱਗਦਾ ਹੈ? ਚਾਰ ਮੁੰਡੇ ਹੁੰਦੇ ਨੇ, ਬਾਪ ਦੇ ਅੱਡ ਹੋ ਜਾਂਦੇ ਨੇ, ਇੱਕੋ ਜਿਹੀ ਪ੍ਰਾਪਰਟੀ ਦੇ ਦਿੰਦਾ, ਕੋਈ ਵੱਧ ਜਾਂਦਾ ਕੋਈ ਘੱਟ ਜਾਂਦਾ। ਇਹ ਤਾਂ ਆਪਣੇ ਸਾਹਮਣੇ ਵੀ ਹੁੰਦਾ ਹੀ ਹੈ। ਵੱਧ ਕਿਉਂ ਜਾਂਦਾ, ਘੱਟ ਕਿਉਂ ਜਾਂਦਾ, ਤਾਂ ਹੁਣ ਉਹਨਾਂ ਨੂੰ ਪੁੱਛੋ ਕਿਉਂ ਘੱਟ ਵੱਧ ਗਿਆ, ਜ਼ਿੰਮੇਵਾਰੀ ਉਹਨਾਂ ਦੀ ਹੈ। ਵੱਧ ਘੱਟ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੈ, ਚਾਹੇ ਉਹ ਰੱਬ ਤੇ ਛਿੱਸੜ ਦੇਣ, ਆਪਣਾ ਦੋਸ਼ ਨਹੀਂ ਲੈਂਦਾ ਆਦਮੀ, ਦੂਏ ਤੇ ਸੁੱਟ ਦੇਵੇ, ਪਰ ਜ਼ਿੰਮੇਵਾਰੀ ਉਹਨਾਂ ਦੀ ਹੋਈ ਹੈ।
ਮਕੀਨ
ਐਵੇਂ ਸਾਡੀ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦਾ ਗਿਆਨ ਘਟਿਆ ਕਿਸੇ ਦਾ ਵਧਿਆ, ਅਸੀਂ ਜ਼ਿੰਮੇਵਾਰੀ ਤੇ ਨਹੀਂ ਭੱਜ ਸਕਦੇ। ਜਿਹੜੇ ਜ਼ਿੰਮੇਵਾਰੀ ਤੇ ਭੱਜਦੇ ਨੇ, ਭਜਾਉਂਦੇ ਨੇ, ਕੌਣ ਨੇ? ਸੰਤ ਨੇ। ਘਾਟਾ ਆਪ ਵੀ ਪਾਈ ਬੈਠੇ ਨੇ ਨਾ, ਤਾਂ ਜ਼ਿੰਮੇਵਾਰੀ ਤੇ ਭਜਾਉਂਦੇ ਨੇ। ਅਗਲਾ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਭਗਤ ਕਿਉਂ ਨਹੀਂ ਬਣ ਸਕੇ ਹੁਣ ਤਾਈਂ? ਉਹ ਆਪਣੀ ਲੁਕਾਉਣ ਵਾਸਤੇ ਜ਼ਿੰਮੇਵਾਰੀ ਰੱਬ ਤੇ ਸੁੱਟਦੇ ਨੇ ਸਾਰੇ। ਗੁਰਬਾਣੀ ਨਹੀਂ ਸੁੱਟਦੀ। ਉਹ ਕਹਿੰਦਾ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਗਾਫਲ ਹੈ, ਇਹਨੇ ਪੈਰ ਕੁਹਾੜਾ ਮਾਰਿਆ, ਤੇਰੇ ਨਾਲ ਹਰ ਵਕਤ ਹੈਗਾ ਉਹ ਗਿਆਨ ਦੇਣ ਵਾਲਾ, ਤੂੰ ਲੈਵੇਂ ਤਾਂ ਦਵੇ।
ਤੂੰ ਤਾਂ ਗਿਆਨ ਦੇਣ ਵਾਲੇ ਦੇ ਲੱਤਾਂ ਮਾਰਦਾ, ਉਹ ਤਾਂ ਦੂਰ ਰਹਿੰਦਾ, ਲੱਤ ਮਾਰਨ ਵਾਲੇ ਡੰਗਰ ਤਾਂ ਦੂਰ ਹੀ ਰਹਿੰਦਾ ਹੁੰਦਾ ਕੋਈ, ਉਹ ਤਾਂ ਦੂਰ ਹੀ ਰਹੂ ਤੇ ਫਿਰ ਕੀ ਕਰੂਗਾ ਉਹ? ਗਿਆਨ ਲੈਣ ਦਾ ਜੋ ਮੂਡ ਨਹੀਂ ਹੈ ਇਹਨਾਂ ਦਾ। ਗਿਆਨ ਲੈਣ ਦਾ ਮੂਡ ਹੁੰਦਾ, ਗੁਰਬਾਣੀ ਪੜ੍ਹੇ ਤੇ ਪਤਾ ਲੱਗਦਾ ਵੀ ਅਸੀਂ ਗਲਤੀ ਕੀ ਹੈ ਸਾਡੇ 'ਚ, ਕੀ ਅਸੀਂ ਕਰਨਾ ਸੀ, ਕੀ ਕਰਦੇ ਹਾਂ। ਗੁਰਬਾਣੀ ਨੂੰ ਸਮਝੇ ਆਪ, ਸਿੱਧਾ ਸਿੱਧਾ ਲਿੰਕ ਗੁਰਬਾਣੀ ਰੱਖੋ ਆਪ, ਦੂਏ ਤੇ ਸੁਣ ਕੇ ਵੀ ਫਿਰ ਆਪ ਖੋਜੋ। ਦੱਸਣ ਵਾਲੇ ਵੀ ਬਹੁਤ ਉਲਟ ਦੱਸ ਰਹੇ ਨੇ, ਆਪਣੀ ਗੱਲ ਵੀ ਉਲਟ ਲੱਗਦੀ ਹੋਵੇ ਕਿਸੇ ਨੂੰ, ਆਪ ਖੋਜ ਲਵੇ, ਆਪ ਖੋਜੇ ਨਾ, ਤਸੱਲੀ ਕਰੇ ਆਪਣੀ ਵੀ ਗੱਲ ਠੀਕ ਹੈ।
ਮਕੀਨ ਔ ਮਕਾਨ ਅਪਰਮਾਣ ਤੇਜ ਮਾਨੀਐ। ਮਕੀਨ ਔ ਮਕਾਨ ਅਪਰਮਾਣ ਤੇਜ ਮਾਨੀਐ।
ਅਪਰਮਾਣ ਤੇਜ ਮਾਨੀਏ, ਅਪਰਮਾਣ ਤੇਜ ਹੈ ਜਿਹੜਾ ਹਿਰਦੇ ਤੇਜ ਹੈ ਨਾ, ਮਕੀਨ ਮਕਾਨ, ਮਕਾਨ ਹਿਰਦੇ ਨੂੰ ਕਹਿੰਦੇ ਨੇ। ਉਹ ਮਕਾਨ ਕਹੇ ਤਾਂ ਉੱਥੇ ਘਰ ਕਿਹਾ ਹੋਇਆ। ਇਹ ਸਾਰਾ ਜਿਹੜਾ ਤੇਜ ਹੈ ਹਿਰਦੇ ਵਿੱਚ ਹੈ, ਜਿਹਦੀ ਗੱਲ ਕਰਦੇ ਆ ਪੂੰਜੀ ਦੀ, ਇੱਕੋ ਜਿਹੀ ਲੈ ਕੇ ਆਏ। ਜਿਹੜਾ ਹਿਰਦੇ ਸਾਡੇ ਗਿਆਨ ਹੈ ਨਾ ਅੰਦਰ, ਉਹਦੀ ਗੱਲ ਹੈ, ਬਾਹਰ ਜਾਇਦਾਦ ਦੀ ਗੱਲ ਨਹੀਂ। ਕਿ ਉਹ ਨਾਮ ਤੋਂ ਬਿਨਾਂ ਧਨ ਮੰਨਦੀ ਹੋਈ ਨਹੀਂ ਗੁਰਬਾਣੀ ਹੋਰ ਕਿਸੇ ਚੀਜ਼ ਨੂੰ। ਪੂੰਜੀ ਤਾਂ ਨਾਮ ਦੀ ਹੈ ਸਾਡੇ ਕੋਲ, ਨਾਮ ਗਿਆਨ ਹੁੰਦਾ। ਉਹ ਜਿਹੜੀ ਸੰਸਾਰ ਦੇ ਵਿੱਚ ਜਿਹੜਾ ਗਿਆਨ ਸਾਰੇ ਹੀ ਹੈ, ਉਹ ਹਿਰਦੇ 'ਚ ਹੈ ਤੁਹਾਡੇ, ਜਿਹਨੂੰ ਅਸੀਂ ਬਾਹਰਲਾ ਗਿਆਨ ਕਹਿੰਦੇ ਹਾਂ ਨਾ, ਸਾਰੇ ਸਰਵਿਆਪੀ ਹੈ।
ਮਕੀਨ ਔ
ਮਕੀਨ ਤਾਂ ਸਰਵਿਆਪੀ ਹੈ, ਸਰਵਿਆਪੀ ਬਾਹਰ ਤਾਂ ਪਤਾ ਨਹੀਂ ਲੱਗਣਾ, ਆਪਣੇ ਮਕਾਨ 'ਚੋਂ ਤਾਂ ਪਤਾ ਲੱਗੂਗਾ, ਹਿਰਦੇ 'ਚੋਂ ਤਾਂ ਪਤਾ ਲੱਗੂਗਾ ਨਾ। ਉਹ ਹਿਰਦੇ 'ਚ ਵੀ ਹੈ ਅੰਤਰਾਤਮਾ ਦੀ ਆਵਾਜ਼। ਅਪਰਮਾਣ ਤੇਜ
ਮਾਨੀਐ।
ਮਾਨੀਏ, ਉਹ ਅਪਰਮਾਣ ਤੇਜ ਹੈ, ਉਹ ਤੇਜ ਦਾ ਕੋਈ ਬਾਹਰ ਪ੍ਰਮਾਣ ਨਹੀਂ ਹੈ। ਉਹ ਤੇਜ ਨੂੰ ਕਿਹਾ ਵੀ ਉਹ ਜਿਹਾ ਹੋਰ ਬਾਹਰ ਕੋਈ ਨਹੀਂ, ਨਹੀਂ ਦੱਸ ਸਕਦੇ ਕੀ ਹੈ ਉਹ ਜਿਹੀ ਰੋਸ਼ਨੀ ਹੋਰ ਕੋਈ ਨਹੀਂ ਹੈ। ਬਾਹਰ ਤਾਂ ਰੋਸ਼ਨੀ ਆ ਚੰਦ ਸੂਰਜ ਦੀ ਹੋਊਗੀ, ਬਿਜਲੀ ਦੀ ਹੋ ਜੂਗੀ। ਜੇ ਸੌ ਚੰਦਾ ਉੱਗ ਪੈ ਸੂਰਜ ਚੜੇ ਹਜ਼ਾਰ, ਇੱਥੇ ਚਾਨਣ ਹੁੰਦਾ ਗੁਰ ਬਿਨ ਘੋਰ ਅੰਧਾਰ। ਗਿਆਨ ਤੇ ਬਿਨਾਂ ਹਨੇਰਾ। ਉਹ ਗਿਆਨ ਦਾ ਚਾਨਣ ਕਿਹਾ ਜਾਂਦਾ ਹੈ, ਅਪਰਮਾਣ ਤੇਜ ਹੈ। ਗਿਆਨ ਦਾ ਚਾਨਣ ਕਿਹਾ ਜਾਂਦਾ, ਹੁਣ ਕੀ ਦਸੀਏ ਕਿਹਾ ਜਾਂਦਾ, ਜਿਹਦੇ ਅੰਦਰੋਂ ਦੇਖ ਲਓ ਜਿੰਨਾ ਗਿਆਨ ਉਹ ਚਾਨਣ ਹੈ ਤੁਹਾਡੇ। ਗੱਲ ਆ ਕਹੀ ਹੋਈ ਹੈ, ਬਾਹਰ ਕੋਈ ਪ੍ਰਮਾਣ ਨਹੀਂ ਇਸ ਤੇਜ ਦਾ। ਇਸ ਤੇਜ ਦਾ ਬਾਹਰ ਕੋਈ ਸਾਡੇ ਕੋਲ ਪ੍ਰਮਾਣ ਨਹੀਂ ਹੈ ਵੀ ਇਹੋ ਜਿਹਾ ਹੁੰਦਾ। ਕਿਸੇ ਚੀਜ਼ ਨਾਲ ਤੁਲਨਾ ਕਰਕੇ ਨਹੀਂ ਦੱਸ ਸਕਦੇ।
ਹੀਰੇ ਜਵਾਹਰ ਲਾਲ ਇਹਨਾਂ ਦੇ ਤੇਜ ਵਰਗਾ ਇਹ ਜਿਹਾ ਰੋਸ਼ਨੀ ਵਰਗੀ ਵੀ ਰੋਸ਼ਨੀ ਵੀ ਨਹੀਂ ਹੁੰਦੀ। ਉਹ ਆਪਣੀ ਕਿਸਮ ਦੀ ਰੋਸ਼ਨੀ ਹੈ ਬਸ, ਅੰਦਰ ਸਭ ਦੇ ਹੈਗੀ ਹੈ, ਦੇਖ ਲਓ। ਉਹ ਬੁੱਧੀ ਉਹ ਰੋਸ਼ਨੀ ਦਾ ਹੀ ਨਾਮ ਹੈ ਸਾਡੀ, ਜਿਹੜੀ ਸਾਡੇ ਕੋਲ ਅਕਲ ਹੈ ਨਾ, ਉਹ ਰੋਸ਼ਨੀ ਦਾ ਨਾਮ ਅਕਲ ਹੈ। ਬਜਾਏ ਜੀ ਕਹਿੰਦੀ ਤੇਜ਼ ਅਕਲ ਹੈ, ਉਹ ਜੀ ਤੇਜ਼ ਰੋਸ਼ਨੀ ਹੈ। ਜਿੰਨੀ ਤੇਜ਼ ਅਕਲ ਹੈ ਉਨੀ ਉਹ ਤੇਜ਼ ਰੋਸ਼ਨੀ ਹੈ। ਐ ਨਹੀਂ ਗੱਲ ਤੋਂ ਜ਼ਿਆਦਾ ਨਹੀਂ ਦੱਸ ਸਕਦੇ। ਬਾਹਰ ਕੀ ਹੈ ਦਿਖਾਉਣ ਨੂੰ, ਬਾਹਰ ਦਾ ਕੁਝ ਵੀ ਨਹੀਂ ਦਿਖਾਉਣ ਨੂੰ, ਅਪਰਮਾਣ ਤੇਜ਼ ਹੈ ਤਾਂ।
ਨਾ ਦੇਹ ਹੈ ਨਾ ਗੇਹ ਹੈ,
ਨਾ ਦੇਹ ਹੈ ਨਾ ਗੇਹ ਹੈ,
ਨਾ ਜਾਤ ਹੈ ਨਾ ਪਾਤ ਹੈ,
ਉਹਦੀ ਤਾਂ ਦੇਹ ਕੋਈ ਨਹੀਂ ਹੈ, ਸਰੀਰ ਕੋਈ ਨਹੀਂ, ਬਾਹਰ ਸਾਰੇ ਦੇਹਾਂ ਨੇ, ਘਰ ਨੇ।
ਨਾ ਜਾਤ ਹੈ ਨਾ ਪਾਤ ਹੈ,
ਨਾ ਜਾਤ ਹੈ ਨਾ ਪਾਤ ਹੈ, ਉਹ ਸਾਰਿਆਂ 'ਚ ਅਕਲ ਇੱਕੋ। ਦੇਖੋ ਨਾ, ਅਕਲ ਤਾਂ ਸਾਰਿਆਂ ਦੇ ਵਿੱਚ ਹੀ ਹੈ। ਅਕਲ ਦੀ ਵੀ ਕੋਈ ਯਾਦ ਹੁੰਦੀ ਹੈ, ਅਕਲ ਦਾ ਵੀ ਕੋਈ ਘਰ ਹੁੰਦਾ। ਨਿਆਣਿਆਂ 'ਚ ਅਕਲ ਘੱਟ ਹੋਵੇ, ਸਿਆਣਿਆਂ 'ਚ ਵੱਧ ਹੋਵੇ, ਸਿਆਣਿਆਂ 'ਚ ਘੱਟ ਹੋਵੇ, ਨਿਆਣੇ 'ਚ ਵੱਧ ਹੋਵੇ। ਦੇਖੋ ਨਾ, ਅੱਠਵੇਂ ਪਾਤਸ਼ਾਹ ਦੀ ਕਿੰਨੀ ਉਮਰ ਹੈ? ਭਗਤਾਂ ਦੇ ਵਿੱਚ ਛੋਟੀ ਛੋਟੀ ਉਮਰ ਦੇ ਭਗਤ ਨਹੀਂ। ਬਾਬਾ ਬੁੱਢਾ ਜੀ ਦੀ ਕਿੰਨੀ ਉਮਰ ਹੈ? ਉਹਨਾਂ ਨੂੰ ਛੋਟਿਆਂ ਨੂੰ ਗੁਰਿਆਈ ਮਿਲਦੀ ਰਹੀ ਹੈ ਉਮਰ 'ਚ। ਇਹ ਤਾਂ ਇਦਾਂ ਹੀ ਚੱਲਦਾ ਹੈ।
ਨਾ ਮੰਤਰ ਹੈ ਨਾ ਮਿੱਤਰ ਹੈ, ਨਾ ਤਾਤ ਹੈ ਨਾ ਮਾਤ ਹੈ,
ਨਾ ਮੰਤਰ ਹੈ
ਨਾ ਮਿੱਤਰ ਹੈ,
ਨਾ ਮਿੱਤਰ ਹੈ। ਮਿੱਤਰ ਤਾਂ ਸਾਰਾ ਉਹਨੂੰ ਮੰਨਿਆ ਹੋਇਆ ਮਿੱਤਰ ਤਾਂ।
ਹੂੰ।
ਜੇ ਤੂੰ ਮਿੱਤਰ ਆ ਸਾਡਾ, ਮਿੱਤਰ ਤਾਂ ਹੈ ਉਹ।
ਸਭ
ਮਿੱਤਰ ਨਹੀਂ, ਗਲਤ ਮਿਸਪ੍ਰਿੰਟ ਹੋਇਆ।
ਸਭ ਕੋ ਮੀਤ ਹੈ।
ਮਿਰਤ ਹੋਣਾ ਚਾਹੀਦਾ, ਰਾਰਾ ਬੰਬੇ ਨੂੰ ਲੱਗਣਾ ਚਾਹੀਦਾ, ਤੱਤਾ ਮੁਕਤਾ ਚਾਹੀਦਾ।
ਹੂੰ।
ਨਾ ਮੰਤਰ ਹੈ ਨਾ ਮਿਰਤ ਹੈ, ਨਾ ਤਾਤ ਹੈ
ਬਿਰਤ ਹੈ,
ਮ੍ਰਿਤ ਹੈ।
ਉਹਦੀ ਬਿਰਤ ਨਹੀਂ ਹੈ, ਮੌਤ ਨਹੀਂ ਹੈ ਉਹ। ਕਹਾਂ ਆਊਗਾ ਮੌਤ ਨਹੀਂ ਹੈ ਤੂੰ।
ਨਮ।
ਨਾ ਤਾਤ ਹੈ ਨਾ ਮਾਤ ਹੈ,
ਹਾਂ, ਮੌਤ ਨਹੀਂ ਹੈ ਤੂੰ। ਕੋਈ ਮੌਤ ਕਹੇ ਮੌਤ ਹੈ ਉਹ, ਮੌਤ ਕੋਈ ਚੀਜ਼ ਨਹੀਂ ਹੁੰਦੀ। ਤੇਰੀ ਨਾ ਮੰਤਰ ਹੈ, ਨਾ ਤਾਂ ਤੂੰ ਕੋਈ ਮੰਤਰ ਹੈ, ਨਾ ਤੇਰੀ ਮ੍ਰਿਤਿੂ ਹੈ,
ਨਾ ਤਾਤ ਹੈ ਨਾ ਮਾਤ ਹੈ,
ਨਾ ਤਾਤ ਹੈ ਨਾ ਮਾਤ ਹੈ, ਨਾ ਤਾਤ ਮਾਤ ਹੈ ਕੋਈ,
ਨਾ ਅੰਗ ਹੈ ਨਾ ਰੰਗ ਹੈ, ਨਾ ਸੰਗ ਹੈ ਨਾ ਸੰਗ ਸਾਥ ਨੇਹ ਹੈ,
ਨਾ ਅੰਗ ਹੈ ਨਾ ਰੰਗ ਹੈ,
ਨਾ ਰੰਗ ਹੈ, ਨਾ ਸੰਗ ਸਾਥ ਨੇਹ ਹੈ,
ਨਾ ਸੰਗ ਸਾਥ ਨਹੀਂ ਹੈ। ਜਿਹੜਾ ਤੇਰਾ ਸੰਗ ਸਾਥ ਹੈ ਨਾ, ਸੰਗ ਸਾਥ ਜਿਵੇਂ ਸਰੀਰ ਹੈ, ਜੇ ਸੰਗ ਸਾਥ ਹੈ ਕੋਈ, ਜੇ ਭਗਤਾਂ 'ਚ ਵੀ ਇਹੀ ਗੁਣ ਨੇ, ਆ ਜਿਹੜੇ ਗੁਣ ਨੇ ਭਗਤ ਦੇ ਗੁਣ ਨੇ ਅਸਲ 'ਚ। ਇੱਕ ਆ ਜਿਹੜਾ ਸਰੀਰ ਹੈ ਤੇਰੇ ਸੰਗ ਸਾਥ ਹੈ, ਇਹਦੇ ਨਾਲ ਨਿਉ ਨਹੀਂ ਹੈ ਫਿਰ ਤੇਰਾ।
ਨਾ ਸੰਗ ਸਾਥ ਨੇਹ ਹੈ,
ਹਾਂ, ਸਰੀਰ ਸੰਗ ਹੈ ਨਾ, ਸਰੀਰ ਨਾਲ ਸੰਗ ਹੈ, ਇਹਦੇ ਨਾਲ ਵੀ ਨਹੀਂ ਫਿਰ ਨਿਉ ਹੈ।
ਮਿਰਤ ਨਹੀਂ, ਮਿਰਤ ਨਹੀਂ ਚਾਹੀਦਾ ਤੇ ਮਿਰਤ ਚਾਹੀਦੀ ਹੈ।
ਨਾ ਦੋਖ ਹੈ ਨਾ ਦਾਗ ਹੈ।
ਮਿਰਤ ਜਦ ਮਿਰਤ ਨਹੀਂ ਨਾ ਹੈ ਉਹਨੂੰ ਭਗਤ ਨੂੰ, ਮਿਰਤੂ ਤੇ ਗਾਹਾਂ ਚਲਾ ਗਿਆ, ਜਨਮ ਪਦਾਰਥ, ਫਿਰ ਸਰੀਰ ਜਿਹੜਾ ਇਹਦੇ ਨਾਲ ਨਹੀਂ ਰਹਿੰਦਾ, ਇਹਦੇ ਨਾਲ ਨਹੀਂ।
ਜਨਮ ਪਦਾਰਥ ਮਿਲ ਗਿਆ।
ਬਹੁਤ ਜ਼ਿਆਦਾ ਪੜਤਾਂ ਲਾਤੀਆਂ ਉੱਥੋਂ, ਜਿਹੜੀ ਗੱਲ ਆਪਾਂ ਸਮਝ ਕੇ ਆਏ ਹਾਂ ਨਾ ਆਦ ਤੋਂ, ਜ਼ਿਆਦਾ ਪੜਤਾਂ ਲਾ ਕੇ ਸੌਖੇ ਤਰੀਕੇ ਨਾਲ ਸਮਝਾਇਆ ਹੋਇਆ, ਕਲੀਅਰ ਕੀਤਾ ਹੋਇਆ, ਤਾਂ ਕਿ ਪਿੱਛੇ ਜੇ ਕੋਈ ਗਲਤੀ ਰਹਿ ਗਈ ਹੋਵੇ ਕਿਤੇ ਸਮਝਣ ਦੇ ਵਿੱਚ, ਇੱਥੇ ਆ ਕੇ ਭੁਲੇਖਾ ਚੱਕਿਆ ਜਾਵੇ।
ਸੰਗ ਸਾਥ ਨੇ
ਨਾ ਸੰਗ ਸਾਥ ਨੇਹ ਹੈ।
ਸੰਗ ਸਾਥ ਆ ਜਿਹੜਾ ਸਰੀਰ ਹੈ, ਸੰਗ ਸਾਥ ਕੀ ਹੁੰਦਾ? ਸਰੀਰ ਹੈ ਸੰਗ ਸਾਥ, ਇਹਦਾ ਨੇ ਕਿੱਥੇ ਸੰਗ ਤਾਂ ਵੀ ਸਰੀਰ ਰਹਿ ਗਿਆ, ਹੋਰ ਕੀ ਹੈ? ਇਹਦਾ ਵੀ ਮੋਹ ਨਹੀਂ ਹੈ,
ਨਾ ਦੋਖ ਹੈ ਨਾ ਦਾਗ ਹੈ।
ਨਾ ਦੋਖ ਹੈ ਨਾ ਦਾਗ ਹੈ, ਨਾ ਕੋਈ ਔਗਣ ਹੈ ਨਾ ਕੋਈ ਦਾਗ ਹੈ,
ਨਾ ਦਵੈਖ ਹੈ ਨਾ ਦੇਹ ਹੈ।
ਨਾ ਦੁਆਇ ਹੈ ਨਾ ਦੇਹ ਹੈ, ਨਾ ਦੁਆਇ ਦਾ ਅੰਦਰ ਦਵੇਸ਼ ਭਾਵਨਾ ਹੈ, ਨਾ ਸਰੀਰ ਹੈ ਕੋਈ। ਇਹ ਸਾਰਾ ਨਕਸ਼ਾ ਭਗਤ ਹੈ, ਭਗਉਤੀ ਦੀ ਗੱਲ ਚੱਲਦੀ ਹੈ ਨਾ ਵਿੱਚ, ਗੱਲ ਤਾਂ ਭਗਉਤੀ ਦੀ ਚੱਲਦੀ, ਗਾਹਾਂ ਤੇ ਲਿਆ ਕੇ ਭਗਤ ਤੇ ਲਿਆ ਕੇ ਗੱਲ ਛੱਡਤੀ। ਉਹ ਆਪਣੀ ਗੱਲ ਕਰ ਰਹੇ ਨੇ ਨਾ ਹੁਣ ਵੀ ਮੇਰਾ ਸਰੀਰ ਨਾਲ ਮੋਹ ਨਹੀਂ ਹੈ,
ਨਾ ਸੰਗ ਸਾਥ ਨੇਹ ਹੈ।
ਨਾ ਸੰਗ ਸਾਥ ਨਹੀਂ, ਆਪਣੀ ਗੱਲ ਕਰ ਰਹੇ ਨੇ ਵੀ ਇਸ ਅਵਸਥਾ ਵਿੱਚ ਐ ਹੁੰਦਾ।